BJP join ਕਰਨ ਤੋਂ ਬਾਅਦ Bittu ਪਹੁੰਚੇ ਲੁਧਿਆਣਾ। ਰੇਲਵੇ ਸਟੇਸ਼ਨ ਤੇ ਸਮਰਥਕਾਂ 'ਚ ਦਿਖਿਆ ਵੱਖਰਾ ਹੀ ਜੋਸ਼। ਫੁੱਲਾਂ ਦੇ ਹਾਰ ਪਾ Bittu ਦਾ ਭਰਵਾਂ ਸਵਾਗਤ। ਸਮਰਥਕਾਂ ਨੇ ਲਗਾਏ Bittu ਜ਼ਿੰਦਾਬਾਦ ਦੇ ਨਾਅਰੇ। congress ਨੂੰ ਅਲਵਿਦਾ ਆਖ ਭਾਜਪਾ 'ਚ ਸ਼ਾਮਲ ਹੋਣ ਤੋਂ ਬਾਅਦ ਅੱਜ ਰਵਨੀਤ Bittu ਟ੍ਰੇਨ ਰਾਹੀਂ ਲੁਧਿਆਣਾ ਪਹੁੰਚੇ। ਇਸ ਦੌਰਾਨ ਉਹਨਾਂ ਦੇ ਸਮਰਥਕਾਂ 'ਚ ਵੱਖਰਾ ਹੀ ਜੋਸ਼ ਦੇਖਣ ਨੂੰ ਮਿਲਿਆ। ਇੰਨਾ ਹੀ ਨਹੀਂ, ਸਮਰਥਕਾਂ ਦੇ ਵੱਲੋਂ Bittu ਜ਼ਿੰਦਾਬਾਦ ਦੇ ਨਾਅਰੇ ਵੀ ਲਗਾਏ ਗਏ। ਇਸ ਦੌਰਾਨ Bittu ਦੇ ਚਿਹਰੇ ਤੇ ਵੀ ਵੱਖਰੇ ਹੀ ਢੰਗ ਦੀ ਖੁਸ਼ੀ ਦੇਖਣ ਨੂੰ ਮਿਲੀ। ਰੇਲਵੇ ਸਟੇਸ਼ਨ ਤੇ Bittu ਆਪਣੇ ਅੰਗ ਰਕਸ਼ਕਾਂ ਨੂੰ ਇਹ ਵੀ ਕਹਿੰਦੇ ਨਜ਼ਰ ਆਏ ਕਿ ਉਹ ਪਿੱਛੇ ਹਟ ਜਾਣ ਤਾਂ ਕਿ ਉਹ ਆਪਣੇ ਸਮਰਥਕਾਂ ਦੇ ਨਾਲ ਮੁਲਾਕਾਤ ਕਰ ਸਕਣ।
ਆਪ ਪਿੱਛੇ ਹੋ, ਸਿਕਿਉਰਿਟੀ ਵਾਲੇ ਪਿੱਛੇ ਹਟ ਜਾਓ ਯਾਰ, ਸਿਕਿਉਰਿਟੀ ਵਾਲੇ ਨੂੰ ਪਰੇ ਕਰੋ ਯਾਰ।
ਉੱਥੇ ਮੀਡੀਆ ਨਾਲ ਰੂਬਰੂ ਹੁੰਦੇ ਹੋਏ Bittu ਨੇ ਕਿਹਾ ਕਿ ਉਹ ਪ੍ਰਧਾਨ ਮੰਤਰੀ ਮੋਦੀ ਅਤੇ ਸਮੁੱਚੀ ਭਾਜਪਾ ਪਾਰਟੀ ਦਾ ਦਿਲੋਂ ਧੰਨਵਾਦ ਕਰਦੇ ਨੇ, ਜਿਨ੍ਹਾਂ ਨੇ ਉਹਨਾਂ ਨੂੰ ਪਾਰਟੀ ਦੇ ਵਿੱਚ ਉਹਨਾਂ ਦੀਆਂ ਸੇਵਾਵਾਂ ਦੇਣ ਦਾ ਮੌਕਾ ਪ੍ਰਦਾਨ ਕੀਤਾ। ਤੁਹਾਨੂੰ ਦੱਸ ਦਈਏ ਕਿ ਰਵਨੀਤ Bittu congress ਪਾਰਟੀ ਨੂੰ ਅਲਵਿਦਾ ਕਹਿ ਕੇ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋ ਗਏ ਨੇ। ਇਸ ਮਗਰੋਂ punjab ਦੀ ਸਿਆਸਤ ਬਾਰੇ ਕਈ ਤਰ੍ਹਾਂ ਦੀਆਂ ਕਿਆਸ ਅਰਾਈਆਂ ਦਾ ਦੌਰ ਸ਼ੁਰੂ ਹੋ ਗਿਆ। ਤੁਹਾਨੂੰ ਦੱਸ ਦਈਏ ਕਿ ਰਵਨੀਤ Bittu punjab ਦੇ ਮਰਹੂਮ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਦੇ ਪੋਤੇ ਨੇ ਅਤੇ 3 ਵਾਰ congress ਤੋਂ ਲੋਕ ਸਭਾ ਮੈਂਬਰ ਰਹਿ ਚੁੱਕੇ ਨੇ। ਰਵਨੀਤ ਸਿੰਘ Bittu ਗਾਂਧੀ ਪਰਿਵਾਰ ਦੇ ਨੇੜਲੇ ਆਗੂਆਂ ਵਿੱਚ ਜਾਣੇ ਜਾਂਦੇ ਸਨ ਤੇ ਉਹਨਾਂ ਦੇ ਭਾਜਪਾ ਜੁਆਇਨਿੰਗ ਦੀ ਕਿਸੇ ਨੂੰ ਭਿਣਕ ਤੱਕ ਵੀ ਨਹੀਂ ਲੱਗੀ। ਕਿਸੇ ਸਮੇਂ ਸਿਆਸੀ ਹਲਕਿਆਂ ਵਿੱਚ ਇਹ ਗੱਲ ਪੁਖਤਾ ਤੌਰ ਤੇ ਕਹੀ ਜਾਂਦੀ ਸੀ ਕਿ ਰਵਨੀਤ ਸਿੰਘ Bittu ਕੁੱਲ ਹਿੰਦ congress ਕਮੇਟੀ ਦੇ ਸਾਬਕਾ ਪ੍ਰਧਾਨ ਰਾਹੁਲ ਗਾਂਧੀ ਦੀ ਵਿਸ਼ੇਸ਼ ਟੀਮ ਦੇ ਮੈਂਬਰ ਨੇ। ਉਹਨਾਂ ਦਾ congress ਨੂੰ ਅਲਵਿਦਾ ਆਖਣਾ ਕਿਤੇ ਨਾ ਕਿਤੇ congress ਪਾਰਟੀ ਨੂੰ ਘਾਟਾ ਪਿਆ ਜਾਣਾ ਕਿਹਾ ਜਾ ਸਕਦਾ ਹੈ। ਇਸ ਵਾਰ ਉਹ ਹਰ ਵਾਰ ਦੀ ਤਰ੍ਹਾਂ ਲੁਧਿਆਣਾ ਤੋਂ ਹੀ ਲੋਕ ਸਭਾ ਦੀਆਂ ਚੋਣਾਂ ਲੜਨਗੇ, ਪਰ ਇਸ ਵਾਰ ਤਸਵੀਰ ਵੱਖਰੀ ਦਿਖਾਈ ਦੇਵੇਗੀ। ਚੋਣ ਨਿਸ਼ਾਨ ਵੀ ਵੱਖਰਾ ਅਤੇ ਵੋਟ ਮੰਗਣ ਦਾ ਤਰੀਕਾ ਵੀ ਵੱਖਰਾ ਹੋਵੇਗਾ। ਹੁਣ ਦੇਖਣਾ ਹੋਵੇਗਾ ਕਿ 3 ਵਾਰ ਕਾਂਗਰਸੀ ਐਮਪੀ ਰਹਿ ਚੁੱਕੇ ਇਸ ਵਾਰ ਵੀ ਇਹ ਤਗਮਾ ਜਿੱਤਦੇ ਹਨ ਕਿ ਨਹੀਂ। ਫਿਲਹਾਲ ਇਹ ਤਾਂ 4 ਜੂਨ ਨੂੰ ਹੀ ਤਸਵੀਰ ਸਾਫ਼ ਹੋਵੇਗੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।